ਇਸ ਦੁਨੀਆ ਤੇ ਰੱਬ ਨੇ ਹਰ ਇੱਕ ਨੂੰ ਟੈਲੈਂਟ ਬਖਸ਼ਿਆ ਏ। ਕਈਆਂ ਦਾ ਤਾਂ ਟੈਲੈਂਟ ਦੁਨੀਆ ਦੇ ਸਾਹਮਣੇ ਆ ਜਾਂਦਾ ਏ ਤੇ ਉਹ ਵੱਡਾ ਨਾਂ ਬਣਾ ਲੈਂਦੇ ਆ, ਪਰ ਦੇਖਿਆ ਜਾਂਦਾ ਹੈ ਕਿ ਅਕਸਰ ਗਰੀਬ ਆਪਣਾ ਟੈਲੈਂਟ ਅੰਦਰ ਹੀ ਦੱਬੀ ਰੱਖਦਾ ਏ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਕਈ ਵੇਲੇ ਕੁਝ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਵਿੱਚ ਕੁਝ ਇਦਾਂ ਦੇ ਮਾਤੜ ਬੰਦੇ ਹੁੰਦੇ ਆ ਜਿਨ੍ਹਾਂ ਦੀ ਆਵਾਜ਼ ਬਹੁਤ ਜ਼ਿਆਦਾ ਮਿੱਠੀ ਹੁੰਦੀ ਏ, ਪਰ ਉਹਨਾਂ ਨੂੰ ਆਪਾਂ ਕਦੀ ਪਹਿਲਾਂ ਦੇਖਿਆ ਹੀ ਨਹੀਂ ਹੁੰਦਾ, ਕਦੀ ਸੁਣਿਆ ਹੀ ਨਹੀਂ ਹੁੰਦਾ, ਕਿਉਂਕਿ ਉਹ ਪਹਿਲਾਂ ਕਦੀ ਦੁਨੀਆ ਸਾਹਮਣੇ ਆਏ ਹੀ ਨਹੀਂ, ਕਦੀ ਉਹਨਾਂ ਨੇ ਆਪਣਾ ਗਾਣਾ ਰਿਲੀਜ਼ ਕਰਵਾਇਆ ਹੀ ਨਹੀਂ। ਸੋ ਅਜਿਹੀਆਂ ਹੀ ਦੋ ਭੈਣਾਂ ਵਾ ਜਿਨ੍ਹਾਂ ਨੂੰ ਅੱਖੋਂ ਇੰਨਾ ਸਹੀ ਲੱਭਦਾ ਨਹੀਂ ਆ, ਪਰ ਇਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਮਿੱਠੀ ਏ। ਰੱਬ ਨੇ ਇਹਨਾਂ ਨੂੰ ਬਹੁਤ ਹੀ ਸੋਹਣੀ ਆਵਾਜ਼ ਦਿੱਤੀ ਏ ਤੇ ਆਪਣੀ ਮਿੱਠੀ ਜੀ ਆਵਾਜ਼ ਵਿੱਚ ਇੱਕ ਸ਼ਬਦ ਸੁਣਾ ਰਹੀਆਂ ਵਾ। ਇਹਨਾਂ ਦੀ ਆ ਵੀਡੀਓ ਦੇਖ ਕੇ ਨਾ ਸੱਚੀ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ। ਸੋ ਤੁਸੀਂ ਇਹਨਾਂ ਦੀ ਸਪੋਰਟ ਕਰਨ ਲਈ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਰੱਬ ਮੇਰਾ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਜਦੋਂ ਵੱਲ ਗਰੀਬਾਂ ਜਾਵੇ, ਦੋਵੀਂ ਹੱਥੀਂ ਆਣ ਲੁਟਾਵੇ। ਜਦੋਂ ਵੱਲ ਗਰੀਬਾਂ ਜਾਵੇ, ਦੋਵੀਂ ਹੱਥੀਂ ਆਣ ਲੁਟਾਵੇ, ਦੋਵੀਂ ਹੱਥੀਂ ਆਣ ਲੁਟਾਵੇ। ਨੀ ਉਹ ਕਿਹੜਾ ਦਾਨੀ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਨੀ ਉਹ ਕਿਹੜਾ ਮਾਲੀ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ, ਰੋਗੀ ਰਾਜੀ ਕਰਕੇ ਆਵੇ। ਨੀ ਉਹ ਕਿਹੜਾ ਵੈਦ ਹੈ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਜਦੋਂ ਸਤਸੰਗ ਦੇ ਵਿੱਚ ਜਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ। ਜਦੋਂ ਸਤਸੰਗ ਦੇ ਵਿੱਚ ਜਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ।
ਤੁਸੀਂ ਇਹਨਾਂ ਧੀਆਂ ਦੀ ਸਪੋਰਟ ਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹਨਾਂ ਧੀਆਂ ਦਾ ਵੀ ਨਾਮ ਬਣ ਜਾਵੇ ਤੇ ਇਹਨਾਂ ਦੀ ਵੀ ਕਿਸਮਤ ਬਦਲ ਜਾਵੇ। ਰੱਬ ਰਾਖਾ।